ਸਤਿ ਸ਼੍ਰੀ ਅਕਾਲ ਜੀ, Punjab News Bulletin ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅਹਿਮ ਸੁਰਖੀਆਂ। ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਏ ਮਨੀਸ਼ ਸਿਸੋਦੀਆ, ਸੀਐਮ ਮਾਨ ਨਾਲ ਰਹੇ ਮੌਜੂਦ, ਅਰਵਿੰਦ ਕੇਜਰੀਵਾਲ ਦੀ ਰਿਹਾਈ ਲਈ ਕੀਤੀ ਅਰਦਾਸ। ਐਨਆਰਆਈ ਮਾਮਲੇ ਦੇ ਵਿੱਚ ਆਇਆ ਨਵਾਂ ਮੋੜ, ਪੁਲਿਸ ਨੇ ਗ੍ਰਿਫਤਾਰ ਕੀਤੇ 5 ਮੁਲਜ਼ਮ, ਮੁੱਖ ਹਮਲਾਵਰ ਹਜੇ ਵੀ ਹੈ ਫਰਾਰ। ਕੰਗਣਾ ਰਣੌਤ ਦੇ ਕਿਸਾਨਾਂ ਬਾਰੇ ਬਿਆਨ ਉੱਤੇ ਬਲਦੇਵ ਸਿੰਘ ਸਿਰਸਾ ਦਾ ਆਇਆ ਪ੍ਰਤੀਕਰਮ, ਕਿਹਾ ਕੰਗਣਾ ਖਿਲਾਫ ਦਰਜ ਕਰਵਾਈ ਸ਼ਿਕਾਇਤ। ਜ਼ਿਮਨੀ ਚੋਣਾਂ ਨੇ ਭਖਾਈ ਸਿਆਸਤ, ਆਪ ਦੇ ਵੱਲੋਂ ਬੁਲਾਰਿਆਂ ਦੀ ਸੂਚੀ ਕੀਤੀ ਜਾਰੀ, 2 ਸਾਂਸਦਾਂ ਦੇ ਨਾਮ ਵੀ ਸ਼ਾਮਲ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਦਿੱਲੀ ਦੇ ਸਾਬਕਾ ਸਿੱਖਿਆ ਮੰਤਰੀ ਮਨੀਸ਼ ਸਿਸੋਦੀਆ ਅੱਜ ਪੰਜਾਬ ਦੇ ਦੌਰੇ ਉੱਤੇ ਰਹੇ। ਸਭ ਤੋਂ ਪਹਿਲਾਂ ਮਨੀਸ਼ ਸਿਸੋਦੀਆ ਅੰਮ੍ਰਿਤਸਰ ਪਹੁੰਚੇ ਅਤੇ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਏ। ਇਸ ਦੇ ਨਾਲ ਹੀ ਉਹਨਾਂ ਇਸ ਤੋਂ ਬਾਅਦ ਦੁਰਗਿਆਣਾ ਮੰਦਿਰ ਦੇ ਵਿੱਚ ਵੀ ਆਸ਼ੀਰਵਾਦ ਪ੍ਰਾਪਤ ਕੀਤਾ ਤੇ ਇਸ ਮੌਕੇ ਉਹਨਾਂ ਮਨੀਸ਼ ਸਿਸੋਦੀਆ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਅਤੇ ਕੁਲਦੀਪ ਸਿੰਘ ਧਾਲੀਵਾਲ ਸਣੇ ਆਪ ਦੇ ਕਈ ਲੀਡਰ ਮੌਜੂਦ ਰਹੇ। ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਮਨੀਸ਼ ਸਿਸੋਦੀਆ ਅੱਜ ਪੰਜਾਬ ਦੌਰੇ ਉੱਤੇ ਪਹੁੰਚੇ, ਜਿੱਥੇ ਉਹ ਸੀਐਮ ਮਾਨ ਅਤੇ ਆਪ ਦੀ ਸਮੁੱਚੀ ਲੀਡਰਸ਼ਿਪ ਦੇ ਨਾਲ ਸਭ ਤੋਂ ਪਹਿਲਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚ ਕੇ ਗੁਰੂ ਘਰ ਨਤਮਸਤਕ ਹੋਏ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਮੀਡੀਆ ਦੇ ਨਾਲ ਰੂਬਰੂ ਹੁੰਦੇ ਹੋਏ ਆਪ ਨੇਤਾ ਮਨੀਸ਼ ਸਿਸੋਦੀਆ ਨੇ ਕਿਹਾ ਕਿ ਮੇਰੇ ਲਈ ਬਹੁਤ ਹੀ ਖੁਸ਼ਕਿਸਮਤੀ ਦੀ ਗੱਲ ਹੈ ਕਿ ਅੱਜ ਇੱਥੇ ਮੈਨੂੰ ਮੱਥਾ ਟੇਕਣ ਦਾ ਮੌਕਾ ਮਿਲਿਆ ਹੈ। ਉਹਨਾਂ ਕਿਹਾ ਕਿ ਜਦੋਂ ਮੈਂ ਪਿਛਲੇ 17 ਮਹੀਨੇ ਜੇਲ੍ਹ ਦੇ ਵਿੱਚ ਬੰਦ ਸੀ ਤਾਂ ਮੈਂ ਬਹੁਤ ਹੀ ਸ਼ਿੱਦਤ ਤੋਂ ਗੁਰੂ ਘਰ ਨੂੰ ਯਾਦ ਕਰਦਾ ਸੀ, ਕਿਉਂਕਿ ਮੈਂ ਸੱਚਾਈ ਦੀ ਲੜਾਈ ਲੜ ਰਿਹਾ ਸੀ ਅਤੇ ਮੈਂ ਹਮੇਸ਼ਾ ਹੀ ਅਰਦਾਸ ਕਰਦਾ ਸੀ ਕਿ ਸੱਚਾਈ ਦੀ ਹੀ ਜਿੱਤ ਹੋਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਅੱਜ ਮੈਂ ਬਹੁਤ ਸ਼ਰਧਾ ਭਾਵਨਾ ਦੇ ਨਾਲ ਆਪਣੇ ਸਾਰੇ ਪਰਿਵਾਰ ਸਣੇ ਗੁਰੂ ਘਰ ਪਹੁੰਚਿਆ ਅਤੇ ਮੈਂ ਅਰਵਿੰਦ ਕੇਜਰੀਵਾਲ ਜੀ ਦੇ ਲਈ ਵੀ ਅਰਦਾਸ ਕੀਤੀ ਹੈ ਤਾਂ ਕਿ ਉਹ ਵੀ ਜਲਦ ਤੋਂ ਜਲਦ ਬਾਹਰ ਆ ਜਾਣ ਅਤੇ ਸੱਚਾਈ ਦੀ ਜਿੱਤ ਹੋਵੇ।
मेरे लिए बड़े सौभाग्य की बात है कि आज मुझे यहाँ दरबार साहब में माथा टेकने का अवसर मिला। ये बड़े सौभाग्य से मिलता है। और जब मैं 17 महीने जेल में था तो बहुत शिद्दत से मैं रोजाना याद करता था सच्ची, क्योंकि मैं सच्चाई की लड़ाई लड़ रहा था और झूठ और साजिशों के तहत जेल में भिजवाया गया था। तो मेरी हमेशा सच्चे गुरु के चरणों में ये अरदास रहती थी कि सच्चाई की जीत होनी चाहिए। और जब सच्चाई की जीत हुई तो मुझे दरबार साहब के आशीर्वाद से, ऊपर वाले के आशीर्वाद से, माननीय सुप्रीम कोर्ट और देश के संविधान की वजह से न्याय मिला। तो मैं सबसे पहले मान साहब के साथ बात हुई तो सबसे पहले ये चर्चा हुई कि सबसे पहले सचखंड पे जाके माथा टेकेंगे। और बहुत श्रद्धा के साथ आज पूरे दिल से मैं अपने परिवार के साथ यहाँ आया हूँ और बहुत आभार व्यक्त करते हुए, और सच्चाई की हमेशा जीत होती रहे, जो लोग सच्चाई के लिए लड़ रहे हैं उनकी जीत होती रहे, जो लोग गलत काम कर रहे हैं वो पीछे हटें, वो नीचे आएं।
केजरीवाल साहब के लिए भी आज अरदास की है कि जल्द से जल्द केजरीवाल साहब को भी, हमारे मुख्यमंत्री जी को बाहर निकालें और सच्चाई की वहाँ भी जीत हो। हम सब बहुत दिल से मानते हैं।
ਦੱਸ ਦਈਏ ਕਿ ਤਕਰੀਬਨ ਪਿਛਲੇ 17 ਮਹੀਨਿਆਂ ਤੋਂ ਬਾਅਦ ਮਨੀਸ਼ ਸਿਸੋਦੀਆ ਨੂੰ ਜ਼ਮਾਨਤ ਮਿਲੀ ਹੈ। ਕਥਿਤ ਸ਼ਰਾਬ ਘੁਟਾਲੇ 'ਚ ਸੁਣਵਾਈ ਦੇ ਮਗਰੋਂ ਮਾਨਯੋਗ ਸੁਪਰੀਮ ਕੋਰਟ ਨੇ ਸੀਬੀਆਈ ਅਤੇ ਈਡੀ ਦੋਵਾਂ ਮਾਮਲਿਆਂ 'ਚ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਹੈ, ਜਿਸ ਕਾਰਨ ਉਹ ਅੱਜ ਗੁਰੂ ਦਾ ਸ਼ੁਕਰਾਨਾ ਕਰਨ ਦੇ ਲਈ ਅੰਮ੍ਰਿਤਸਰ ਗੁਰੂ ਘਰ ਪਹੁੰਚੇ। ਬੀਤੇ ਦਿਨੀ ਅੰਮ੍ਰਿਤਸਰ ਦੇ ਦਬੁਰਜੀ ਇਲਾਕੇ ਦੇ ਵਿੱਚ ਐਨਆਰਆਈ ਦੇ ਉੱਤੇ ਦੋ ਹਮਲਾਵਰਾਂ ਨੇ ਹਮਲਾ ਕੀਤਾ ਸੀ। ਇਸ ਮਾਮਲੇ ਨੂੰ ਪੁਲਿਸ ਸੁਲਝਾਉਂਦੀ ਹੋਈ ਦਿਖਾਈ ਦੇ ਰਹੀ ਹੈ। ਪੁਲਿਸ ਨੇ ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ, ਜਦਕਿ ਐਨਆਰਆਈ ਤੇ ਹਮਲਾ ਕਰਨ ਵਾਲੇ ਦੋ ਹਮਲਾਵਰ ਹਜੇ ਵੀ ਫਰਾਰ ਨੇ।
ਬੀਤੇ ਦਿਨ ਅੰਮ੍ਰਿਤਸਰ ਦੇ ਵਿੱਚ ਇੱਕ ਐਨਆਰਆਈ ਦੇ ਉੱਤੇ ਹਮਲਾ ਹੋਇਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਕਾਫੀ ਵੱਡੀ ਸਫਲਤਾ ਹਾਸਲ ਕੀਤੀ ਹੈ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਪੰਜ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਹਾਲਾਂਕਿ ਐਨਆਰਆਈ ਦੇ ਉੱਤੇ ਹਮਲਾ ਕਰਨ ਵਾਲੇ ਦੋ ਮੁਲਜ਼ਮ ਅਜੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ।
ਉਹਦੇ ਮਾਤਾ ਪਿਤਾ, ਉਹਨਾਂ ਇੱਕ ਇਹ ਜਿਹੜਾ ਜ਼ਖਮੀ ਹੈ
ਆ ਗਿਆ ਹੁਣ ਤੇਰਾ
ਯਾਰ ਆਡੀਓ ਚਲੇਗੀ ਯਾਰ, ਕੀ ਕੀਤਾ ਜੀ?
ਸੁਖਚੈਨ, ਇਹਦਾ ਸਾਡੂ, ਇੱਕ ਸਾਲਾ ਤੇ ਇੱਕ ਹੋਰ ਵਿਅਕਤੀ ਆ। ਪੰਜ ਬੰਦਿਆਂ ਦੇ ਖਿਲਾਫ ਇਹਨਾਂ ਨੇ ਸ਼ੱਕ ਜ਼ਾਹਰ ਕਰਕੇ FIR ਇਹਨਾਂ ਨੇ ਦਰਜ ਕਰਵਾਈ ਆ।
ਉਹ ਮਾਈਕ ਬਸ।
ਬਾਕੀ ਸਰ ਨੇ ਤੁਹਾਨੂੰ ਦੱਸਤਾ, ਅਸੀਂ ਦੋ ਬੰਦੇ ਜਿਹੜੇ ਇਸ ਕੇਸ ਦੇ ਵਿੱਚ ਜਿਨ੍ਹਾਂ ਨੇ ਅੱਜ ਆ ਕੇ ਮੌਕੇ ਤੇ ਇੱਥੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਬੋਥ have been ਆਇਡੈਂਟੀਫਾਈਡ ਤੇ ਉਹਨਾਂ ਦੇ ਅਰੈਸਟ ਹੋਣ ਤੋਂ ਬਾਅਦ ਹੀ ਇਹ ਵੈਰੀਫਿਕੇਸ਼ਨ ਹੋ ਪਾਵੇਗੀ ਵੀ ਜੋ ਪਰਿਵਾਰ ਦੇ ਐਲੀਗੇਸ਼ਨ ਨੇ ਉਹ ਐਲੀਗੇਸ਼ਨ ਸਹੀ ਨੇ ਜਾਂ ਉਹਦੇ 'ਚ ਕੋਈ ਹੋਰ ਮੋਟਿਵ ਆ ਜਾਂ ਐਗਜ਼ੈਕਟ ਮੋਟਿਵ ਕੀ ਆ।
ਓ ਯਾਰ ਤੂੰ ਮਾਈਕ ਓ ਯਾਰ ਮਾਈਕ ਆ ਫੜਿਆ ਕਰੋ ਯਾਰ, ਮਾਈਕ ਹੁਣ ਆਪ ਹੱਥ ਫੜਿਆ ਮਾਈਕ।
ਉਹ ਐਗਜ਼ੈਕਟਲੀ ਜਿਹੜਾ ਇਨਵੈਸਟੀਗੇਸ਼ਨ ਸਾਰੀ ਕਲੀਅਰ ਹੋਣ ਤੋਂ ਬਾਅਦ ਹੀ ਤੁਹਾਨੂੰ ਕਲੈਰਿਟੀ ਹੋ।
ਸਰ, ਕੋਈ ਰਾਉਂਡ ਅਪ ਕੀਤਾ ਹੈ ਹੁਣ ਤੱਕ?
ਸਰ,
ਜਿਵੇਂ FIR ਤੇ ਤੁਸੀਂ ਪੰਜ ਜਣਿਆਂ ਦੇ ਨਾਮ ਦੇ ਦਿੱਤੇ ਹੈ, ਕੋਈ ਰਾਉਂਡ ਅਪ ਕੀਤਾ ਹੈ?
ਪੰਜ ਜਣਿਆਂ ਦੇ ਕਰ।
ਕਿਸੇ ਕੋਈ ਇਨਵੈਸਟੀਗੇਸ਼ਨ ਕੀਤੀ ਹੈ?
ਹਾਂਜੀ, ਅਸੀਂ ਇੱਕ ਬੰਦੇ ਨੂੰ ਰਾਉਂਡ ਅਪ ਕੀਤਾ, ਉਹ ਹਲੇ ਸਾਡੇ ਕੋਲ ਪਹੁੰਚਿਆ ਨਹੀਂ। ਉਹਨੂੰ ਰਾਉਂਡ ਅਪ ਕਰਕੇ, ਹਾਂਜੀ, ਉਹ ਹੁਸ਼ਿਆਰਪੁਰ ਤੋਂ ਜਿਹੜਾ ਇਹਨਾਂ ਨੇ ਪੰਜਾਂ ਚੋਂ ਲਿਖਾਇਆ ਸੀ, ਇੱਕ ਬੰਦੇ ਨੂੰ ਰਾਉਂਡ ਅਪ ਕੀਤਾ, ਉਹ ਤੋਂ ਵੀ ਪੁੱਛਗਿੱਛ ਕਰਾਂਗੇ, ਇੱਥੇ ਆ ਗਿਆ। ਤੇ ਬਾਕੀ ਜਿਹਨੂੰ ਹੋਰ ਰਾਉਂਡ ਅਪ ਕਰਨ ਦੀ ਲੋੜ ਪਈ, ਉਹਨਾਂ ਨੂੰ ਵੀ ਰਾਉਂਡ ਅਪ ਕਰਾਂਗੇ।
ਇੱਕ ਮਿੰਟ, ਮੈਂ ਪੁੱਛਣਾ
ਇਨਵੈਸਟੀਗੇਸ਼ਨ ਅਸੀਂ ਤਹਿ ਤੱਕ ਲੈ ਕੇ ਜਾਵਾਂਗੇ ਤੇ ਜਲਦੀ ਅਰੈਸਟ ਕਰ ਲਾਂਗੇ ਇਨਸ਼ਾਅੱਲਾ।
ਸਰ, ਇਹਨਾਂ ਦੀ ਕੋਈ ਐਨਆਰਆਈ ਵੀ ਹੈ ਜਿਹੜੇ ਨਾਮਜ਼ਦ ਕੀਤੇ ਗਏ? ਇਹਨਾਂ 'ਚ ਐਨਆਰਆਈ ਹੈ ਕੋਈ?
ਉਹਨਾਂ 'ਚ NRI ਨਹੀਂ ਹੈਗਾ। ਕੇਸ ਸਰ ਨੇ ਆਲਰੇਡੀ ਦੱਸਤਾ, ਜਦੋਂ ਮੇਨ ਬੰਦੇ ਜਿਹੜੇ ਆ ਉਹ ਆਇਡੈਂਟੀਫਾਈ ਹੋ ਗਏ ਤੇ ਕੇਸ ਸੋਲਵ ਹੋ ਗਿਆ, ਕੇਸ ਟ੍ਰੇਸ ਹੋ ਗਿਆ।
ਹੂੰ ਹੂੰ ਪਰ ਨਹੀਂ, ਕਿਰਾਇਆ ਕਿੰਨਾ ਨੇ ਇਹ ਥੋੜਾ ਕਿ
ਇਹ ਕਰਾਉਣ ਦਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਨਾ ਜੀ।
ਹੂੰ ਹੂੰ।
ਵਨਸ they are arrested, ਉਹਨਾਂ ਦਾ ਕੀ ਮੋਟਿਵ ਸੀ, ਕਿਉਂ ਆਏ ਨੇ, that will be cleared in the coming time.
Amritsar mister Ranjit Singh और हमारी चंडीगढ़ से टीम, ये सभी ने मिलके हमने दो दोषी इस केस में आइडेंटिफाई कर चुके हैं और एक दोषी के खिलाफ तकरीबन 10 पर्चे हैं, दूसरे दोषी के खिलाफ कुछ पर्चे हैं एनडीपीएस के और झगड़े के, और हमें उम्मीद है कि जल्दी ये दोनों दोषी पकड़े जाएंगे।
जी जी जी। सर, लास्ट टाइम जब आप आए थे तो वो बम का केस था जो एएसआई के घर के बाहर लगाया, तो आज भी आप आए हैं, कितनी सेंसिटिव केस, कितना सेंसिटिव है? इनको परिवार को थ्रेट है किसी किस्म की?
इस परिवार को थ्रेट है या नहीं हम असेस कर लेंगे, लेकिन मीनवाइल मैं रिक्वेस्ट करूंगा सीपी साहब को कि कुछ सिक्योरिटी इस एरिया की बढ़ा दी जाए और कुछ स्टैटिक गार्ड भी हम कुछ दिन के लिए यहाँ पे लगा सकते हैं।
ਜ਼ਿਕਰਯੋਗ ਹੈ ਕਿ ਬੀਤੇ ਦਿਨ NRI Sukhchain Singh ਦੇ ਉੱਤੇ ਹਮਲਾ ਹੋਇਆ ਸੀ। ਸੁਖਚੈਨ ਸਿੰਘ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਹਮਲਾਵਰਾਂ ਤੱਕ ਕਦੋਂ ਪਹੁੰਚਦੀ ਹੈ।
ਬਾਲੀਵੁੱਡ ਦੀ ਮਸ਼ਹੂਰ ਅਦਾਕਾਰ ਤੇ ਭਾਜਪਾ ਦੀ ਮੈਂਬਰ ਪਾਰਲੀਮੈਂਟ ਕੰਗਨਾ ਰਣੌਤ ਦੇ ਬਿਆਨ ਨੇ ਇੱਕ ਵਾਰ ਫਿਰ ਤੋਂ ਚਰਚਾ ਛੇੜ ਦਿੱਤੀ ਹੈ। ਕੰਗਨਾ ਰਣੌਤ ਦੇ ਵੱਲੋਂ ਪੰਜਾਬ ਅਤੇ ਕਿਸਾਨਾਂ ਨੂੰ ਲੈ ਕੇ ਕੁਝ ਟਿੱਪਣੀਆਂ ਕੀਤੀਆਂ ਗਈਆਂ ਨੇ, ਜਿਨ੍ਹਾਂ ਨੇ ਸਿਆਸਤ ਨੂੰ ਭਖਾ ਦਿੱਤਾ ਹੈ। ਖਾਸ ਕਰਕੇ ਕਿਸਾਨਾਂ ਬਾਰੇ ਦਿੱਤੇ ਵਿਵਾਦਿਤ ਬਿਆਨ ਨੂੰ ਲੈ ਕੇ ਤਾਂ ਕਿਸਾਨ ਆਗੂਆਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ।
ਬਾਲੀਵੁੱਡ ਐਕਟਰਸ ਅਤੇ ਮੈਂਬਰ ਪਾਰਲੀਮੈਂਟ ਕੰਗਣਾ ਰਣੌਤ ਇੱਕ ਵਾਰ ਫਿਰ ਸੁਰਖੀਆਂ ਦੇ ਵਿੱਚ ਹੈ। ਕੰਗਣਾ ਰਣੌਤ ਨੇ ਕਿਸਾਨਾਂ ਬਾਰੇ ਇੱਕ ਵਾਰ ਫਿਰ ਟਿੱਪਣੀ ਕੀਤੀ ਹੈ, ਜਿਸ ਤੋਂ ਬਾਅਦ ਕਿਸਾਨਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ। ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਨੇ ਕੰਗਣਾ ਰਣੌਤ ਨੂੰ ਨਿਸ਼ਾਨੇ ਤੇ ਲਿਆ ਹੈ।
ਸਿਰਸਾ ਸਾਹਿਬ, ਕੰਗਣਾ ਰਣੌਤ ਹੁਣ ਮੈਂਬਰ ਪਾਰਲੀਮੈਂਟ ਵੀ ਬਣ ਚੁੱਕੀ ਹੈ, ਪਰ ਜਿਹੜੇ ਉਹਦੇ ਬੋਲ ਨੇ, ਜਿਹੜੇ ਸ਼ਬਦ ਨੇ, ਉਹ ਇੱਕ ਵਾਰ ਫੇਰ ਉਹੋ ਜਿਹੇ ਹੀ ਉਹ ਦੁਹਰਾ ਰਹੀ ਹੈ ਜਿਹੋ ਜਿਹੇ ਪਹਿਲਾਂ ਹੁੰਦੇ ਸੀਗੇ। ਜਿਸ ਤਰ੍ਹਾਂ ਕਿਸਾਨੀ ਅੰਦੋਲਨ ਨੂੰ ਲੈ ਕੇ ਪਹਿਲਾਂ ਵੀ ਟਿੱਪਣੀਆਂ ਸੀ ਤੇ ਹੁਣ ਵੀ ਇੱਕ ਵਾਰ ਉਹਨੇ ਫੇਰ ਕਿਹਾ ਹੈ ਕਿ ਕਿਸਾਨ ਸੀਗੇ ਜਿਹੜੇ ਉੱਥੇ ਧਰਨੇ ਤੇ ਬੈਠੇ ਸੀ, ਜੇਕਰ ਸਰਕਾਰ ਨਾ ਆਪਣੇ ਖੇਤੀ ਕਾਨੂੰਨ ਵਾਪਸ ਲੈਂਦੀ ਤਾਂ ਜੋ ਹਾਲਾਤ ਬੰਗਲਾਦੇਸ਼ ਦੇ ਵਿੱਚ ਨੇ ਹੋ ਸਕਦੇ ਸੀਗੇ, ਲੰਮੀ ਪਲੈਨਿੰਗ ਚੱਲ ਰਹੀ ਸੀ। ਤੇ ਇਸ ਤੋਂ ਇਲਾਵਾ ਉਹਨੇ ਸਿਰਸਾ ਸਾਹਿਬ ਹੋਰ ਵੀ ਕਈ ਇਲਜ਼ਾਮ ਲਗਾਏ ਨੇ ਕਿ ਜਿਹੜੇ ਕਿਸਾਨ ਨੇ ਉਹ ਕਾਨੂੰਨ ਨੂੰ ਵੀ ਆਪਣੇ ਹੱਥ ਦੇ ਵਿੱਚ ਲੈ ਲੈਂਦੇ ਨੇ, ਉੱਥੇ ਲੋਕਾਂ ਨੂੰ ਜਿਹੜਾ ਹੈ ਕਿ ਕਤਲ ਕੀਤੇ ਗਏ, ਉੱਥੇ ਕਈ ਤਰ੍ਹਾਂ ਦੀਆਂ ਘਟਨਾਵਾਂ ਔਰਤਾਂ ਦੇ ਨਾਲ ਵਾਪਰ ਗਈਆਂ, ਕਾਫੀ ਕੁਝ ਉਹ ਬੋਲਦੀ ਹੋਈ ਨਜ਼ਰ ਆ ਰਹੀ ਹੈ। ਤੁਹਾਡਾ ਕੀ ਕਹਿਣਾ ਹੈ?
ਦੇਖੋ, ਇਹ ਕੰਗਣਾ ਦੇ ਵੱਸ ਦੀ ਗੱਲ ਨਹੀਂ।
ਜੀ।
ਕੰਗਣਾ ਨਾ ਬਹੁਤ ਬੋਲੀ ਹੈ ਔਰ ਇਸੇ ਗੱਲ ਤੋਂ ਉਹਨੇ ਥੱਪੜ ਲੇਕਿਨ ਉਹਦੀ ਅਕਲ ਇਹ ਕੰਗਣਾ ਜਿਹੜੀ ਆ, ਜਿਹੜੀ ਇਹ ਕਿਸਾਨਾਂ ਦੇ ਜੁੰਮੇ ਇਹ ਗੱਲ ਆ ਰਹੀ ਆ ਕਿ ਕਿਸਾਨਾਂ ਨੇ ਲੜਕੀਆਂ ਦੇ ਨਾਲ ਦੁਰਵਿਵਹਾਰ ਕੀਤਾ, ਜਾਂ ਇਹ ਗੱਲ ਕਹਿ ਰਹੀ ਆ ਕਿ ਉੱਥੇ ਬੰਗਲਾਦੇਸ਼ ਵਰਗੇ ਹਾਲਾਤ ਬਣ ਜਾਣੇ ਸੀ ਜੇ ਕਾਨੂੰਨ ਰੱਦ ਨਾ ਹੁੰਦੇ।
ਜੀ। ਜੀ। ਜੀ।
ਜੇ ਕਾਨੂੰਨ ਗਲਤ ਸਨ ਤੇ ਤਾਂ ਹੀ ਰੱਦ ਕੀਤੇ ਨੇ ਨਾ, ਇਹ ਗਲਤ ਕਾਨੂੰਨ ਬਣਾਏ ਕਿਉਂ?
ਜੀ।
ਤੇ ਫੇਰ ਜਿਹੜੇ ਸੀ ਇੰਨੇ ਲੰਬਾ ਸਮਾਂ ਜੋ ਉੱਥੇ ਮੋਰਚਾ 13 ਮਹੀਨੇ ਚੱਲਿਆ ਤੇ 13 ਮਹੀਨਿਆਂ ਬਾਅਦ ਜਾ ਕੇ ਰੱਦ ਕੀਤੇ ਆ, ਤੇ ਇਹ ਪਹਿਲਾਂ ਰੱਦ ਕਰਦੇ ਨੂੰ ਸਾਨੂੰ ਉੱਥੇ ਬੈਠਣਾ ਨਾ ਪੈਂਦਾ।
ਜੀ।
ਔਰ ਜਿਹੜੀ ਕੰਗਣਾ ਇਹ ਸਾਡੇ ਇਲਜ਼ਾਮ ਲਾ ਰਹੀ ਆ ਕਿਸਾਨਾਂ ਦੇ ਉੱਤੇ ਤੇ ਉੱਥੇ ਲੜਕੀਆਂ ਦੇ ਨਾਲ ਦੁਰਵਿਵਹਾਰ ਜਿਹੜਾ ਸੀ ਉਹ ਕੀਤਾ ਜਾ ਰਿਹਾ ਸੀ।
ਜੀ।
ਇਹ ਕੰਗਣਾ ਬਾਰੇ ਮੈਨੂੰ ਪਤਾ, ਜੋ ਮੈਨੂੰ ਪਤਾ ਲੱਗਾ ਆਪਣੇ ਸੋਰਸਾਂ ਤੋਂ, ਤੇ ਜਿਹੜੀਆਂ ਲੜਕੀਆਂ ਤੁਹਾਨੂੰ ਪਤਾ ਹੈ ਕਿ ਮੈਂ ਫੜ ਫੜ ਕੇ ਤੁਹਾਡੇ ਮੀਡੀਆ ਦੇ ਸਾਹਮਣੇ ਲਿਆਂਦੀਆਂ, ਇਹ ਵੱਖਰੀ ਗੱਲ ਹੈ ਕਿ ਆਪਾਂ ਉਹਨਾਂ ਨੂੰ ਚੈਨਲਾਂ ਤੇ ਨਹੀਂ ਚਲਾਇਆ, ਲੇਕਿਨ ਤੁਹਾਡੇ ਸਾਹਮਣੇ ਮੈਂ ਲੜਕੀਆਂ ਜਿਹੜੀਆਂ ਸੀ, ਇਹਨਾਂ ਨੇ ਸਰਕਾਰ ਨੇ ਸਾਡੇ ਮੋਰਚੇ ਨੂੰ ਤਾਰਪੀਡੋ ਕਰਨ ਲਈ ਜਿਹੜੀਆਂ ਲੜਕੀਆਂ ਉੱਥੇ ਭੇਜੀਆਂ, ਤੇ ਉਹ ਲੜਕੀਆਂ ਜਦੋਂ ਉਹਨਾਂ ਦੀਆਂ ਹਰਕਤਾਂ ਵੇਖੀਆਂ ਤੇ ਅਸੀਂ ਫੜ ਕੇ ਕੁੰਡਲੀ ਥਾਣੇ SHO ਨੂੰ ਫੜਾਈਆਂ।
ਜੀ। ਜੀ। ਜੀ।
ਤੇ ਉਹਨੂੰ ਇਹ ਗੱਲ ਕਹੀ ਕਿ ਇਹ ਲੜਕੀਆਂ ਕਿਸੇ ਏਜੰਸੀਆਂ ਦੇ ਬਹਿਕਾਵੇ ਵਿੱਚ ਆ ਕੇ, ਚੰਗੇ ਪਰਿਵਾਰਾਂ ਦੀਆਂ ਲੜਕੀਆਂ ਨੇ ਤੇ ਇਹ ਬਹਿਕਾਵੇ ਵਿੱਚ ਆ ਕੇ ਕਿਸ ਮਜਬੂਰੀ 'ਚ ਇੱਥੇ ਆਈਆਂ ਨੇ, ਪਰ ਇਹਨਾਂ ਲੜਕੀਆਂ ਨੂੰ SHO ਸਾਹਿਬ ਤੁਸੀਂ ਬਾ ਇੱਜ਼ਤ ਘਰੋਂ ਘਰੀ ਪਹੁੰਚਾਉਣਾ। ਅਸੀਂ ਤਾਂ ਉਹਨਾਂ ਦੀਆਂ ਇੱਜ਼ਤਾਂ ਦੀ ਰਖਵਾਲੀ ਕਰਦੇ ਰਹੇ ਹਾਂ, ਪਰ ਕੰਗਣਾ ਉਹ ਔਰਤ ਆ ਜਿਹੜੀਆਂ ਉਹਨਾਂ ਲੜਕੀਆਂ ਨੂੰ ਭੇਜਦੀ ਰਹੀ ਆ ਤੇ ਇਸੇ ਬਦੌਲਤ ਹੀ ਇਹ ਜਿਹੜਾ ਸਾਡੇ ਕਿਸਾਨਾਂ ਦੇ ਖਿਲਾਫ ਬੋਲੀ ਤੇ ਇਹਨੂੰ ਪਾਰਲੀਮੈਂਟ ਦੀ ਟਿਕਟ ਮਿਲੀ ਤੇ ਬੀਜੇਪੀ ਨੇ ਟਿਕਟ ਦਿੱਤੀ ਤੇ ਇਹ ਪਾਰਲੀਮੈਂਟ ਮੈਂਬਰ ਬਣ ਗਈ। ਉਸ ਤੋਂ ਬਾਅਦ ਇਹ ਜਿਹੜਾ ਹੁਣ ਇਸ ਤਰ੍ਹਾਂ ਸਾਡੇ ਕਿਸਾਨਾਂ ਦੇ ਖਿਲਾਫ ਜਿਹੜਾ ਬੋਲ ਰਹੀ ਆ, ਇਹਨੂੰ ਇਹ ਆ ਭਈ ਮੈਨੂੰ ਕਿਤੇ ਮੰਤਰੀ ਪਦ ਦੀ ਜਿਹੜੀ ਆ ਉਹ ਕੁਰਸੀ ਮਿਲ ਰਹੀ, ਇਸ ਕਰਕੇ ਕੰਗਣਾ। ਪਰ ਮੈਂ ਤੁਹਾਡੇ ਚੈਨਲ ਦੇ ਰਾਹੀਂ ਕੰਗਣਾ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਕੰਗਣਾ, ਮੈਂ ਪੁਲਿਸ ਨੂੰ ਦਰਖਾਸਤ ਆਪਣੇ ਵੱਲੋਂ ਦੇ ਚੁੱਕਾ ਥੋੜਾ ਜਿਹਾ ਵਿਹਲਾ ਹੁੰਦਾ ਤੇ ਮੈਂ ਇਹਨੂੰ ਕੋਰਟ ਦੇ ਰਾਹੀਂ ਇਹਨੂੰ ਘਸੀਟਾਂਗਾ।
ਜੀ,
ਮੈਂ ਇਹਦੇ ਸਬੰਧ ਵਿੱਚ ਕੋਈ ਐਸਾ ਸ਼ਬਦ ਨਹੀਂ ਬੋਲਾਂਗਾ ਜਿਹਦੇ ਨਾਲ ਇਹ ਇੱਕ ਔਰਤ ਹੈ ਤੇ ਮੈਨੂੰ ਜਵਾਬ ਦੇਣਾ ਪਵੇ। ਮੈਂ ਲੋਕਾਂ ਨੂੰ ਜਵਾਬਦੇਹ ਹਾਂ, ਮੈਂ ਇਹਦੇ ਸਬੰਧ ਵਿੱਚ ਕੋਈ ਉਹੋ ਜਿਹਾ ਸ਼ਬਦ ਜਿਹੜਾ ਨਹੀਂ ਬੋਲਾਂਗਾ। ਪਰ ਇਹ ਉਹ ਔਰਤ ਆ ਜਿਹਨੇ ਉੱਥੇ ਮਾੜੀ ਨੀਅਤ ਨਾਲ ਸਾਡੇ ਮੋਰਚੇ ਨੂੰ ਬਦਨਾਮ ਕਰਨ ਲਈ ਉਹ ਲੜਕੀਆਂ ਭੇਜ ਰਹੀ, ਇਹ ਉਹ ਕੰਗਣਾ।
ਜੀ, ਮਿਹਰਬਾਨੀ ਸਿਰਸਾ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ ਜੀ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਕੰਗਣਾ ਰਣੌਤ ਨੇ ਕਿਸਾਨੀ ਅੰਦੋਲਨ ਦੇ ਦੌਰਾਨ ਕਈ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ ਸਨ ਤੇ ਹੁਣ ਇੱਕ ਵਾਰ ਫੇਰ ਉਹਨੇ ਕਿਸਾਨਾਂ ਨੂੰ ਲੈ ਕੇ ਹੀ ਟਿੱਪਣੀ ਕੀਤੀ ਹੈ। ਕੰਗਣਾ ਰਣੌਤ ਦਾ ਕਹਿਣਾ ਹੈ ਕਿ ਜੇਕਰ ਖੇਤੀ ਕਾਨੂੰਨ ਵਾਪਸ ਨਾ ਹੁੰਦੇ ਤਾਂ ਕਿਸਾਨ ਹੋਰ ਹੀ ਪਲੈਨਿੰਗ ਕਰ ਰਹੇ ਸੀ। ਇੱਥੋਂ ਤੱਕ ਕਿ ਉਹਨੇ ਕਿਸਾਨਾਂ ਨੂੰ ਬੰਗਲਾਦੇਸ਼ ਦੇ ਨਾਲ ਵੀ ਜੋੜ ਦਿੱਤਾ ਹੈ। ਕੰਗਣਾ ਰਣੌਤ ਨੇ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਜੇਕਰ ਇਸ ਕਿਸਾਨ ਅੰਦੋਲਨ ਨੂੰ ਖਤਮ ਨਾ ਕੀਤਾ ਜਾਂਦਾ ਤਾਂ ਬੰਗਲਾਦੇਸ਼ ਵਰਗੇ ਹਾਲਾਤ ਹੋ ਸਕਦੇ ਸਨ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਕੀ ਮੋੜ ਲੈਂਦਾ ਹੈ।
ਸੂਬੇ ਦੇ ਵਿੱਚ ਹੋਣ ਵਾਲੀਆਂ 4 ਵਿਧਾਨ ਸਭਾ ਜਿਮਨੀ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਤਿਆਰੀਆਂ ਆਰੰਭ ਕਰ ਦਿੱਤੀਆਂ ਨੇ। ਪਾਰਟੀ ਦੇ ਵੱਲੋਂ 25 ਬੁਲਾਰਿਆਂ ਦੀ ਸੂਚੀ ਜਾਰੀ ਕੀਤੀ ਗਈ ਹੈ ਤੇ ਇਸ ਸੂਚੀ ਦੇ ਵਿੱਚ ਮੈਂਬਰ ਪਾਰਲੀਮੈਂਟ ਮੀਤ ਹੇਅਰ ਤੇ ਮਾਲਵਿੰਦਰ ਸਿੰਘ ਕੰਗ ਦਾ ਨਾਮ ਵੀ ਸ਼ਾਮਲ ਹੈ। ਜ਼ਿਕਰਯੋਗ ਹੈ ਕਿ ਗਿੱਦੜਬਾਹਾ, ਡੇਰਾ ਬਾਬਾ ਨਾਨਕ, ਬਰਨਾਲਾ ਤੇ ਚੱਬੇਵਾਲ ਤੋਂ ਵਿਧਾਇਕਾਂ ਦੇ ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਸੀਟਾਂ ਖਾਲੀ ਹੋਈਆਂ ਨੇ।
ਪੰਜਾਬ 'ਚ 4 ਵਿਧਾਨ ਸਭਾ ਹਲਕਿਆਂ 'ਚ ਹੋਣ ਵਾਲੀ ਜ਼ਿਮਨੀ ਚੋਣ ਨੇ ਸਿਆਸਤ ਨੂੰ ਭਖਾ ਦਿੱਤਾ ਹੈ। ਆਮ ਆਦਮੀ ਪਾਰਟੀ ਨੇ ਵੀ ਆਪਣੀਆਂ ਸਰਗਰਮੀਆਂ ਵਧਾ ਦਿੱਤੀਆਂ ਨੇ। ਆਮ ਆਦਮੀ ਪਾਰਟੀ ਵੱਲੋਂ ਇਹਨਾਂ ਚੋਣਾਂ ਦੇ ਮੱਦੇਨਜ਼ਰ ਬੁਲਾਰਿਆਂ ਦੀ ਇੱਕ ਸੂਚੀ ਜਾਰੀ ਕੀਤੀ ਗਈ ਹੈ। ਇਸ ਸੂਚੀ ਦੇ ਵਿੱਚ ਗੁਰਮੀਤ ਸਿੰਘ ਮੀਤ ਹੇਅਰ, ਮਾਲਵਿੰਦਰ ਸਿੰਘ ਕੰਗ, ਨੀਲ ਗਰਗ ਅਤੇ ਪਵਨ ਕੁਮਾਰ ਟੀਨੂ ਨੂੰ ਸੀਨੀਅਰ ਬੁਲਾਰੇ ਵਜੋਂ ਸ਼ਾਮਲ ਕੀਤਾ ਗਿਆ ਹੈ। 25 ਬੁਲਾਰਿਆਂ ਦੀ ਇਸ ਸੂਚੀ ਦੇ ਵਿੱਚ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਜੀਵਨਜੋਤ ਕੌਰ, ਮਨਜਿੰਦਰ ਸਿੰਘ ਲਾਲਪੁਰਾ, ਅਮਨਦੀਪ ਕੌਰ, ਦਲਜੀਤ ਸਿੰਘ ਭੋਲਾ ਗਰੇਵਾਲ, ਅੰਮ੍ਰਿਤਪਾਲ ਸੁਖਾਨੰਦ, ਦਿਨੇਸ਼ ਚੱਢਾ, ਅਜੀਤਪਾਲ ਕੋਹਲੀ, ਗੈਰੀ ਵੜਿੰਗ, ਅਤੇ ਨਰਿੰਦਰ ਕੌਰ ਭਰਾਜ ਨੂੰ ਵੀ ਸਥਾਨ ਦਿੱਤਾ ਗਿਆ ਹੈ। ਦੱਸ ਦਈਏ ਕਿ 4 ਵਿਧਾਨ ਸਭਾ ਹਲਕਿਆਂ ਦੇ ਵਿਧਾਇਕ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ, ਜਿਸ ਤੋਂ ਬਾਅਦ ਉਹ ਸੀਟਾਂ ਖਾਲੀ ਹੋਈਆਂ ਨੇ। ਹਾਲਾਂਕਿ ਇਹਨਾਂ ਚੋਣਾਂ ਨੂੰ ਲੈ ਕੇ ਤਾਰੀਖ ਦਾ ਅਜੇ ਤੱਕ ਕੋਈ ਐਲਾਨ ਨਹੀਂ ਹੋਇਆ, ਪਰ ਸਾਰੀਆਂ ਸਿਆਸੀ ਧਿਰਾਂ ਨੇ ਪੂਰਾ ਜ਼ੋਰ ਲਗਾ ਦਿੱਤਾ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਸਰਗਰਮੀਆਂ ਵਧਾਈਆਂ ਗਈਆਂ ਨੇ। ਗਿੱਦੜਬਾਹਾ ਸੀਟ ਦੇ ਉੱਤੇ ਖੁਦ ਸੁਖਬੀਰ ਸਿੰਘ ਬਾਦਲ ਚੋਣ ਪ੍ਰਚਾਰ ਕਰਦੇ ਹੋਏ ਦਿਖਾਈ ਦੇ ਰਹੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਪਾਰਲੀਮਾਨੀ ਬੋਰਡ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਰਿਹਾ ਹੈ। ਇੱਥੇ ਵੀ ਦੱਸਣਯੋਗ ਹੈ ਕਿ ਬਰਨਾਲਾ ਦੀ ਸੀਟ ਮੀਤ ਹੇਅਰ ਦੇ ਮੈਂਬਰ ਪਾਰਲੀਮੈਂਟ ਬਣਨ ਦੇ ਕਾਰਨ ਖਾਲੀ ਹੋਈ ਸੀ। ਰਾਜਾ ਵੜਿੰਗ ਗਿੱਦੜਬਾਹਾ ਤੋਂ ਵਿਧਾਇਕ ਸਨ, ਉਹ ਸੀਟ ਵੀ ਖਾਲੀ ਹੋ ਗਈ ਹੈ ਕਿਉਂਕਿ ਰਾਜਾ ਵੜਿੰਗ ਵੀ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ। ਇਸ ਤੋਂ ਇਲਾਵਾ ਡੇਰਾ ਬਾਬਾ ਨਾਨਕ ਤੋਂ ਸੁਖਜਿੰਦਰ ਸਿੰਘ ਰੰਧਾਵਾ ਮੈਂਬਰ ਪਾਰਲੀਮੈਂਟ ਬਣੇ ਨੇ, ਇਸ ਕਰਕੇ ਉੱਥੇ ਵੀ ਜ਼ਿਮਨੀ ਚੋਣ ਹੋਵੇਗੀ। ਡਾਕਟਰ ਰਾਜਕੁਮਾਰ ਚੱਬੇਵਾਲ ਵਿਧਾਇਕ ਸਨ ਚੱਬੇਵਾਲ ਤੋਂ, ਤਾਂ ਉਹਨਾਂ ਦੀ ਥਾਂ ਦੇ ਉੱਤੇ ਵੀ ਹੁਣ ਉੱਥੇ ਚੋਣ ਹੋਣੀ ਹੈ। ਦੇਖਣਾ ਹੋਵੇਗਾ ਕਿ ਚੋਣ ਕਮਿਸ਼ਨ ਵੱਲੋਂ ਇਹਨਾਂ ਚੋਣਾਂ ਨੂੰ ਲੈ ਕੇ ਕਿਹੜੀ ਤਾਰੀਖ ਦਾ ਐਲਾਨ ਕੀਤਾ ਜਾਂਦਾ ਹੈ ਤੇ ਕਿਹੜੀ ਧਿਰ ਇਹਨਾਂ ਚੋਣਾਂ ਦੇ ਵਿੱਚ ਬਾਜ਼ੀ ਮਾਰਦੀ ਹੈ।
ਸ਼ੰਭੂ ਬਾਰਡਰ ਨੂੰ ਖੋਲ੍ਹਣ ਨੂੰ ਲੈ ਕੇ ਅੱਜ ਇੱਕ ਵਾਰ ਫਿਰ ਤੋਂ ਪਟਿਆਲਾ ਵਿਖੇ ਕਿਸਾਨ ਜਥੇਬੰਦੀਆਂ ਅਤੇ ਪ੍ਰਸ਼ਾਸਨ ਵਿਚਾਲੇ ਮੀਟਿੰਗ ਕੀਤੀ ਗਈ। ਕਿਸਾਨ ਆਗੂ ਅਤੇ ਪ੍ਰਸ਼ਾਸਨ ਵਿਚਾਲੇ ਕੀਤੀ ਇਹ ਮੀਟਿੰਗ ਇੱਕ ਵਾਰ ਫਿਰ ਤੋਂ ਬੇਨਤੀਜਾ ਰਹੀ ਹੈ। ਇਸ ਮੀਟਿੰਗ ਦੇ ਵਿੱਚ ਪੰਜਾਬ ਅਤੇ ਹਰਿਆਣਾ ਸਰਕਾਰ ਦੇ ਪੁਲਿਸ ਅਤੇ ਪ੍ਰਸ਼ਾਸਨ ਦੇ ਅਧਿਕਾਰੀ ਵੀ ਮੌਜੂਦ ਸਨ। ਆਪਣੀ ਹੱਕੀ ਮੰਗਾਂ ਨੂੰ ਲੈ ਕੇ ਕਿਸਾਨ ਲੰਬੇ ਸਮੇਂ ਤੋਂ ਸ਼ੰਭੂ ਬਾਰਡਰ ਉੱਤੇ ਡਟੇ ਹੋਏ ਨੇ ਅਤੇ ਸਮੇਂ-ਸਮੇਂ ਸਿਰ ਆਪਣੀ ਮੰਗਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਰਕਾਰਾਂ ਨਾਲ ਮੀਟਿੰਗਾਂ ਕਰਦੇ ਰਹਿੰਦੇ ਨੇ, ਜੋ ਕਿ ਬੇਸਿੱਟਾ ਨਿਕਲਦੀਆਂ ਨੇ। ਇਸੇ ਤਰ੍ਹਾਂ ਅੱਜ ਪਟਿਆਲਾ 'ਚ ਹੋਈ ਮੀਟਿੰਗ ਇਸ ਵਾਰ ਵੀ ਬੇਸਿੱਟਾ ਨਿਕਲੀ ਹੈ, ਜਿਸ ਦੀ ਵਧੇਰੇ ਜਾਣਕਾਰੀ ਦਿੰਦੇ ਹੋਏ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਕਿਹਾ ਕਿ ਸ਼ੰਭੂ ਬਾਰਡਰ ਉੱਤੇ ਅਸੀਂ ਕੋਈ ਰਸਤਾ ਬੰਦ ਨਹੀਂ ਕੀਤਾ, ਬਲਕਿ ਰਸਤਾ ਹਰਿਆਣਾ ਅਤੇ ਕੇਂਦਰ ਸਰਕਾਰ ਦੇ ਵੱਲੋਂ ਬੰਦ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਸ਼ੰਭੂ ਬਾਰਡਰ ਉੱਤੇ ਸਰਕਾਰ ਨੂੰ ਰਸਤਾ ਖੋਲ੍ਹ ਦੇਣਾ ਚਾਹੀਦਾ ਹੈ। ਸਾਡਾ ਤਾਂ 13 ਫਰਵਰੀ ਤੋਂ ਇਹੀ ਪ੍ਰਸਤਾਵ ਰਿਹਾ ਹੈ ਕਿ ਰਸਤਾ ਖੋਲ੍ਹਿਆ ਜਾਵੇ। ਉਹਨਾਂ ਕਿਹਾ ਕਿ ਅਸੀਂ ਪ੍ਰਸ਼ਾਸਨ ਸਾਹਮਣੇ ਆਪਣੀ ਗੱਲ ਰੱਖੀ ਹੈ ਤੇ ਨਾਲ ਹੀ ਉਹਨਾਂ ਕਿਹਾ ਕਿ ਇਸ ਮਾਮਲੇ ਨੂੰ ਅਦਾਲਤ ਵਿੱਚ ਉਹ ਨਹੀਂ ਲੈ ਕੇ ਗਏ, ਸਰਕਾਰ ਨੇ ਅਜਿਹਾ ਹੀ ਕੀਤਾ, ਅਸੀਂ ਪ੍ਰਸ਼ਾਸਨ ਅੱਗੇ ਮੰਗ ਰੱਖ ਦਿੱਤੀ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਹਰਿਆਣਾ ਚਾਹੁੰਦਾ ਹੈ ਕਿ ਕਿਸਾਨ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਨਾ ਜਾਵੇ, ਇਸ ਲਈ ਉਹ ਰਸਤਾ ਨਹੀਂ ਖੋਲ੍ਹ ਰਹੇ।
ਸਾਡਾ ਨਜ਼ਰੀਆ ਸਪਸ਼ਟ ਆ ਵੀ ਰਾਹ ਖੁੱਲ੍ਹਣਾ ਚਾਹੀਦਾ। ਅਸੀਂ ਪਿਛਲੀ ਵਾਰ ਵੀ ਕਰਤਾ ਸੀ। ਜਿਹੜੀ ਆਮ ਜਨਤਾ ਨੂੰ ਕਹਿ ਲਓ, ਟਰਾਂਸਪੋਰਟਰਾਂ ਨੂੰ, ਆਮ ਲੋਕਾਂ ਨੂੰ ਮੁਸ਼ਕਲ ਆ ਰਹੀ ਹੈ, ਨਹੀਂ ਆਉਣੀ ਚਾਹੀਦੀ। ਅਸੀਂ ਲਗਭਗ 13 ਫਰਵਰੀ ਤੋਂ ਕਹਿ ਰਹੇ ਹਾਂ ਵੀ ਕਿਸਾਨ ਤਾਂ ਕਹਿੰਦੇ ਰਾਹ ਖੋਲ੍ਹ ਦਿਓ। ਦੂਜਾ ਹੈਗਾ ਵੀ ਜੇ ਸਰਕਾਰ ਨੇ ਇਸ਼ੂਆਂ 'ਤੇ ਗੱਲਬਾਤ ਕਰਨੀ ਆ ਤੇ ਸਰਕਾਰ ਖੁਦ ਗੱਲ ਕਰੇ। ਠੀਕ ਹੈ ਜੀ। ਸਾਨੂੰ ਨਹੀਂ ਲੱਗਦਾ ਕੋਈ ਕਮੇਟੀ ਕਿਸਾਨਾਂ ਦੇ ਮਸਲੇ ਜਾਂ ਕਿਸਾਨਾਂ ਮਜ਼ਦੂਰਾਂ ਦੇ ਮਸਲਿਆਂ ਦਾ ਨਿਬੇੜਾ ਕਰ ਸਕੂਗੀ। ਹਾਂ, ਅਸੀਂ ਆਪਣਾ ਪੱਖ ਜਿਹੜਾ ਪਿਛਲੀ ਵਾਰ ਰੱਖਿਆ ਸੀ ਉਹੀ ਸਾਡਾ ਪੱਖ ਹੋਊਗਾ। ਹਾਂ, ਕੋਈ ਨਵੀਂ ਗੱਲ ਹੋਊਗੀ ਉਹਦੇ ਬਾਰੇ ਫਿਰ ਤੁਹਾਨੂੰ ਮੀਟਿੰਗ ਤੋਂ ਬਾਅਦ ਹੀ ਆਪਾਂ ਦੱਸ ਸਕਦੇ ਹੈਗੇ ਆ ਵੀ ਕੋਈ ਨਵੀਂ ਗੱਲ ਆਈ ਹੈ ਤੇ ਕਿਹੜੀ ਗੱਲ ਆਈ ਹੈ। ਸੋਚਣ ਵਾਲੀ ਗੱਲ ਵੀਰੇ ਉਹਦੇ 'ਤੇ ਹੁੰਦੀ ਆ ਜਿਹੜਾ ਕੋਈ ਜ਼ਰੂਰਤ ਵਾਲੀ ਚੀਜ਼ ਨੇ, ਇੱਥੇ ਤਾਂ ਸੋਚਣ ਵਾਲੀ ਗੱਲ ਹੀ ਕੋਈ ਨਹੀਂ।
ਉਸੇ ਗੱਲ ਤੇ ਅੜੇ
ਨਾ ਅੜਿਆ ਸ਼ਬਦ ਨਹੀਂ ਕਿਹਾ ਜਾ ਸਕਦਾ, ਨਾ ਅੜਿਆ ਨਾ ਕੋਈ ਜਿੱਦਬਾਜ਼ੀ, ਇਹ ਨਹੀਂ ਠੀਕ ਹੈਗਾ। ਦੇਖੋ, ਜਿਹੜੀ ਚੀਜ਼ ਤੁਹਾਡੀ ਲੋੜ ਆ ਵੀ ਅਸੀਂ ਬਗੈਰ ਟਰੈਕਟਰ ਟਰਾਲੀ ਤੋਂ ਚਲੇ ਜਾਈਏ, ਭਾਈ ਆਪਾਂ ਰਹਿਣਾ ਕਿੱਥੇ ਆ? ਧੁੱਪੇ ਬਹਿ ਰਾਂਗੇ, ਸੜਕ 'ਤੇ ਬਹਿ ਰਾਂਗੇ, ਮੀਂਹ ਪੈ ਜੂ, ਬਰਸਾਤ ਆ ਜੂ। ਯਾਨੀ ਜੇ ਟਰੈਕਟਰ ਟਰਾਲੀ ਨਹੀਂ ਤੇ ਅੰਦੋਲਨ ਵੀ ਨਹੀਂ। ਉਹ ਚਾਹੁੰਦੇ ਆ ਵੀ ਇਸ ਕਿਸਮ ਦਾ ਮੌਕਾ ਦਾ ਅੰਦੋਲਨ ਨਾ ਹੋਵੇ। ਟਰੈਕਟਰ ਟਰਾਲੀ ਹੈਗਾ, 2 ਫੁੱਟ ਬਾਰਿਸ਼ ਵੀ ਹੋ ਜੇ, ਟਰਾਲੀ 'ਚ ਵੜ ਜਾਂਗੇ। ਤੂਫਾਨ ਆ ਜੇ, ਹਨੇਰੀ ਆ ਜੇ, ਹਰ ਗੱਲ ਤੋਂ ਲੰਗਰ ਪ੍ਰਸ਼ਾਦਾ, ਜਿਹੜੀ ਸਾਡਾ ਅਣਖ ਦਾ ਸਵਾਲ ਨਹੀਂ ਟਰੈਕਟਰ ਟਰਾਲੀ, ਸਾਡੀ ਲੋੜ ਆ। ਇਹ ਲੋੜ ਹੋਰ ਕੋਈ ਚੀਜ਼ ਸਾਡੀ ਪੂਰੀ ਨਹੀਂ ਕਰ ਸਕਦੀ। ਠੀਕ ਆ, ਤੁਸੀਂ ਕੋਈ ਗੱਡੀ ਲੈ ਜਾਓ, ਉਹ 'ਚ ਕਿਵੇਂ ਟੇਢੇ ਮੇਢੇ ਹੋ ਕੇ ਥੋੜ੍ਹਾ ਬੈਰ ਹੋਗੇ। ਠੀਕ ਆ, ਜੇ ਸਾਡਾ ਟਰੈਕਟਰ ਟਰਾਲੀ ਤੋਂ ਬਗੈਰ ਸਰਦਾ ਵੀ ਹੁੰਦਾ ਤਾਂ ਅਸੀਂ ਅਣਖ ਦਾ ਸਵਾਲ ਨਹੀਂ ਸੀ ਬਣਾਉਣਾ, ਪਰ ਸਾਨੂੰ ਲੱਗਦਾ ਵੀ ਸਾਡਾ ਟਰੈਕਟਰ ਟਰਾਲੀ ਤੋਂ ਬਗੈਰ ਸਰਦਾ ਨਹੀਂ ਹੈਗਾ। ਇਹ ਦੋਵਾਂ ਪੱਖਾਂ 'ਚ ਫਰਕ ਹੁੰਦਾ, ਅੜੇ ਰਹਿਣਾ ਜਾਂ ਅਣਖ ਦਾ ਸਵਾਲ ਜਾਂ ਤੁਹਾਡੀ ਲੋੜ ਆ। ਕੋਈ ਕਹੇ ਵੀ ਤੁਸੀਂ ਜੀ ਕੱਲ੍ਹ ਨੂੰ ਜਾਓ ਦਿੱਲੀ, ਪਰ ਦੋਵੇਂ ਬਾਹਾਂ ਲਾਹ ਕੇ ਰੱਖ ਜਾਓ, ਤੁਸੀਂ ਕਹਿੰਦੇ ਵੀ ਸਰੀਰ ਦਾ ਅੰਗ ਕਿਵੇਂ ਲਾਹ ਕੇ ਰੱਖ ਜਾਂਗੇ। ਉਹ ਕਿਸਾਨੀ ਅੰਦੋਲਨ ਦਾ ਇੱਕ ਅੰਗ ਆ ਟਰੈਕਟਰ ਟਰਾਲੀ ਸਾਡਾ।
ਮਾਨਯੋਗ ਸੁਪਰੀਮ ਕੋਰਟ।
ਜ਼ਿਕਰੇ ਖਾਸ ਹੈ ਕਿ ਕਿਸਾਨਾਂ ਦੇ ਵੱਲੋਂ 31 ਅਗਸਤ ਨੂੰ ਸ਼ੰਭੂ ਬਾਰਡਰ ਸਮੇਤ 3 ਥਾਵਾਂ ਉੱਤੇ ਕੀਤੇ ਜਾਣ ਵਾਲੇ ਪ੍ਰਦਰਸ਼ਨਾਂ ਦੀ ਰਣਨੀਤੀ ਬਣਾਈ ਗਈ ਹੈ। ਕਿਸਾਨਾਂ ਦਾ ਸਪਸ਼ਟ ਕਹਿਣਾ ਹੈ ਕਿ ਉਹ ਵੀ ਚਾਹੁੰਦੇ ਨੇ ਕਿ ਇਹ ਰਸਤਾ ਸਾਰਿਆਂ ਦੇ ਲਈ ਖੋਲ੍ਹ ਦਿੱਤਾ ਜਾਵੇ। ਲੁਧਿਆਣਾ ਦੇ ਇੱਕ ਨਿੱਜੀ ਸਮਾਗਮ ਦੇ ਦੌਰਾਨ ਪਹੁੰਚੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਆਪ ਵਿਧਾਇਕ ਗੋਗੀ ਦੇ ਵੱਲੋਂ ਬੁੱਢੇ ਨਾਲੇ ਦੇ ਨੀਂਹ ਪੱਥਰ ਦੇ ਤੋੜਨ ਉੱਤੇ ਵੱਡਾ ਬਿਆਨ ਦਿੱਤਾ ਹੈ ਅਤੇ ਕਿਹਾ ਕਿ ਸਰਕਾਰ ਇਸ ਦੇ ਲਈ ਸੰਜੀਦਾ ਹੈ ਅਤੇ ਜਲਦ ਹੀ ਵਿਧਾਇਕ ਗੋਗੀ ਦੀ ਨਾਰਾਜ਼ਗੀ ਅਤੇ ਵਿਸ਼ੇਸ਼ ਰੂਪ ਦੇ ਨਾਲ ਗੱਲਬਾਤ ਕੀਤੀ ਜਾਵੇਗੀ। ਆਪ ਵਿਧਾਇਕ ਗੁਰਪ੍ਰੀਤ ਗੋਗੀ ਦੇ ਵੱਲੋਂ ਆਪ ਦੀ ਹੀ ਸਰਕਾਰ ਦੇ ਵੱਲੋਂ ਲਗਾਏ ਗਏ ਬੁੱਢੇ ਨਾਲੇ ਦਾ ਨੀਂਹ ਪੱਥਰ ਤੋੜਨ ਉੱਤੇ ਬੋਲਦੇ ਹੋਏ ਕੁਲਤਾਰ ਸਿੰਘ ਸੰਧਵਾਂ ਨੇ ਕਿਹਾ ਕਿ ਪਿਛਲੇ ਕਈ ਸਾਲਾਂ ਤੋਂ ਇਸ ਉੱਤੇ ਹਜ਼ਾਰਾਂ ਕਰੋੜ ਰੁਪਏ ਖਰਚ ਕੀਤੇ ਗਏ ਨੇ, ਪਰ ਸਥਿਤੀ ਜਿਉਂ ਦੀ ਤਿਉਂ ਹੈ, ਜਿਹਦੇ ਲਈ ਸਰਕਾਰ ਵੱਲੋਂ ਪਹਿਲਾਂ ਤੋਂ ਹੀ ਕਾਫੀ ਸੋਚ ਵਿਚਾਰ ਕੀਤਾ ਜਾ ਰਿਹਾ ਹੈ ਤੇ ਸਰਕਾਰ ਵੀ ਕਾਫੀ ਜ਼ਿਆਦਾ ਸੰਜੀਦਾ ਹੈ ਅਤੇ ਇਸ ਉੱਤੇ ਕੰਮ ਕਰ ਰਹੀ ਹੈ। ਹਾਲਾਂਕਿ ਜਦ ਉਹਨਾਂ ਤੋਂ ਪੱਤਰਕਾਰਾਂ ਦੇ ਵੱਲੋਂ ਵਿਧਾਇਕ ਗੁਰਪ੍ਰੀਤ ਗੋਗੀ ਦੇ ਪੱਥਰ ਤੋੜੇ ਜਾਣ ਨੂੰ ਲੈ ਕੇ ਸਵਾਲ ਕੀਤਾ ਤਾਂ ਉਹਨਾਂ ਕਿਹਾ ਕਿ ਵਿਧਾਇਕ ਗੋਗੀ ਦੇ ਨਾਲ ਇਸ ਬਾਰੇ ਗੱਲਬਾਤ ਕਰਨਗੇ।
ਜੀ, ਇਹ ਸਾਰੀ ਦੁਨੀਆ ਦੇ ਵਿੱਚ ਸੇਵਾ ਕਰਨ ਵਾਲੀ ਸੰਸਥਾ ਹੈ ਰੋਟਰੀ, ਰੋਟਰੀ ਇੰਟਰਨੈਸ਼ਨਲ। ਸੋ ਸੇਵਾਦਾਰਾਂ ਨੇ ਮੈਨੂੰ ਇਸ ਮਤਲਬ ਕਾਬਲ ਸਮਝਿਆ ਕਿ ਉਹਨੂੰ ਆਪਣੇ ਨਾਲ ਦਾ ਬਣਾ ਲੈਣ, ਤੇ ਮੈਂ ਤਾਂ ਆਪਦੇ ਆਪ ਨੂੰ ਬੜਾ ਭਾਗਾਂ ਵਾਲਾ ਸਮਝਦਾ, ਸ਼ੁਕਰਗੁਜ਼ਾਰ ਹਾਂ ਸੱਚੇ ਪਾਤਸ਼ਾਹ ਦਾ, ਬਹੁਤ ਸ਼ੁਕਰਗੁਜ਼ਾਰ।
ਜਿਹੜਾ ਸਰਕਾਰ ਹੈਲਥ ਤੇ ਐਜੂਕੇਸ਼ਨ ਤੇ ਜ਼ੋਰ ਦੇ ਰਹੀ ਹੈ, ਜਿਹੜੇ ਅਲੱਗ-ਅਲੱਗ ਜਥੇਬੰਦੀਆਂ ਨੂੰ ਕੱਲ੍ਹ ਮਾਰਚ ਕੱਢਿਆ, ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਅਸੀਂ ਰੋਜ਼ ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤੀ ਮਹਤ। ਜੀ ਜੇ ਅਸੀਂ ਪਾਣੀ ਨੂੰ ਪਲੀਤ ਕਰਦੇ ਹਾਂ ਨਾ, ਸਮਝ ਲਓ ਅਸੀਂ ਆਪਦੀ ਪਿਓ ਦੀ ਨਿਰਾਦਰੀ ਕਰਦੇ ਹਾਂ।
ਸੋ ਉਹ ਇਹ ਬੰਦ ਹੋਣੀ ਚਾਹੀਦੀ ਹੈ। ਉਹਦੇ ਵਾਸਤੇ ਸਰਕਾਰ ਵੀ ਸੁਹਿਰਦ ਹੈ ਔਰ ਸਾਰੇ ਸਮਾਜ ਨੂੰ, ਸਾਰੀ ਸੁਸਾਇਟੀ ਨੂੰ, ਸਾਰੇ ਪੰਜਾਬ ਨੂੰ ਲੱਗ ਕੇ ਇਹ ਇੱਕ ਬੜਾ ਵੱਡਾ ਟਾਸਕ ਹੈ। 15-20 ਸਾਲਾਂ ਤੋਂ ਮਤਲਬ ਹਜ਼ਾਰਾਂ ਕਰੋੜ ਰੁਪਏ ਤੇ ਖਰਚ ਵੀ ਹੋ ਗਏ ਆ, ਇਹਦਾ ਆਪਾਂ ਨੂੰ ਹੱਲ ਕਰਨਾ ਪਏਗਾ।
ਇੰਨਾ ਹੀ ਨਹੀਂ, ਉਧਰ ਵਿਧਾਇਕ ਗੁਰਪ੍ਰੀਤ ਗੋਗੀ ਨੇ ਵੀ ਚੁਟਕੀ ਲੈਂਦਿਆਂ ਫਿਰ ਤੋਂ ਅਧਿਕਾਰੀਆਂ ਉੱਤੇ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਜਿਨ੍ਹਾਂ ਅਧਿਕਾਰੀਆਂ ਨੇ ਇਹ ਗਲਤੀਆਂ ਕੀਤੀਆਂ ਨੇ, ਉਹਨਾਂ ਨੂੰ ਇਸ ਦਾ ਖਮਿਆਜਾ ਭੁਗਤਣਾ ਹੀ ਪਵੇਗਾ। ਇਸ ਦੌਰਾਨ ਉਹਨਾਂ ਕਿਹਾ ਕਿ ਜਿੱਥੇ ਉਹਨਾਂ ਆਪਣਾ ਲੱਗਿਆ ਨੀਂਹ ਪੱਥਰ ਤੱਕ ਤੋੜ ਦਿੱਤਾ ਹੈ, ਤਾਂ ਉੱਥੇ ਹੀ ਉਹਨਾਂ ਕਿਹਾ ਕਿ ਜਿਹੜੇ ਲੋਕ ਉਹਨਾਂ ਦਾ ਵਿਰੋਧ ਕਰਦੇ ਨੇ ਉਹ ਉਹਨਾਂ ਦੇ ਨਾਲ ਵੀ ਨੇ ਅਤੇ ਜਿਹੜੇ ਉਹਨਾਂ ਦੀ ਪ੍ਰਸ਼ੰਸਾ ਕਰਦੇ ਨੇ ਉਹਨਾਂ ਦੇ ਨਾਲ ਵੀ ਖੜੇ ਨੇ। ਉਹਨਾਂ ਕਿਹਾ ਕਿ ਇਸ ਬੁੱਢੇ ਨਾਲੇ ਦੇ ਜ਼ਰੀਏ ਲੋਕ ਜ਼ਹਿਰ ਪੀ ਰਹੇ ਨੇ ਅਤੇ ਕਈ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ, ਜਿਸ ਉੱਤੇ ਹੁਣ ਉਹ ਕੰਮ ਕਰ ਰਹੇ ਨੇ ਅਤੇ ਜਲਦ ਹੀ ਇਸ ਦਾ ਹੱਲ ਕੀਤਾ ਜਾਵੇਗਾ। ਇਸ ਦੌਰਾਨ ਉਹਨਾਂ ਬਾਕੀ ਸਿਆਸੀ ਪਾਰਟੀਆਂ ਨੂੰ ਵੀ ਰਲ ਕੇ ਕੰਮ ਕਰਨ ਦੀ ਸਲਾਹ ਦਿੱਤੀ।
ਜਿੱਥੇ ਵਿਰੋਧ ਆ ਉੱਥੇ ਸਹਿਯੋਗ ਵੀ ਹੈਗਾ, ਠੀਕ ਆ। ਜਿਹੜੇ ਵਿਰੋਧ ਕਰਦੇ ਉਹ ਵੀ ਮੇਰੇ ਨੇ, ਜਿਹੜੇ ਸਹਿਯੋਗ ਕਰਦੇ ਉਹ ਵੀ ਮੇਰੇ ਨੇ। ਗੁੱਸਾ ਹੁੰਦਾ, ਵਲਵਲੇ ਹੈ ਲੋਕਾਂ 'ਚ, ਕਿਉਂਕਿ ਇੱਕ ਹੈ ਹੀ ਇੱਕ ਇਹ ਬਹੁਤ ਵੱਡਾ ਇੱਕ ਸਾਡੇ 'ਤੇ ਕਲੰਕ ਲੱਗਿਆ ਹੋਇਆ। ਇਹ ਉਹਨਾਂ ਦਾ ਗੁੱਸਾ ਜਾਇਜ਼ ਆ, ਮੈਂ ਉਹਨਾਂ ਦੇ ਗੁੱਸੇ ਨੂੰ ਗਲਤ ਨਹੀਂ ਕਹਾਂਗਾ, ਬਿਲਕੁਲ ਜਾਇਜ਼ ਆ, ਕਿਉਂਕਿ ਉਹਨਾਂ ਦੇ ਪਰਿਵਾਰਾਂ 'ਚ ਕੈਂਸਰ, ਕਾਲਾ ਪੀਲੀਆ, ਬੱਚੇ ਨੋਰਮਲ ਹੋ ਰਹੇ ਨੇ। ਜਿਨ੍ਹਾਂ ਪਰਿਵਾਰਾਂ 'ਚ ਐਸੇ ਪ੍ਰੋਬਲਮ ਆਉਂਦੀ ਆ ਤੇ ਉਹ ਇੱਕ ਸੁਭਾਵਿਕ ਹੈ ਵੀ ਉੱਥੇ ਐਸਾ ਮਾਹੌਲ ਬਣਦਾ ਹੈ। ਪਰ ਮੇਰੇ ਲਈ ਸਾਰੇ ਸਤਿਕਾਰਯੋਗ ਨੇ, ਮੈਂ ਉਹਨਾਂ ਦਾ ਸਤਿਕਾਰ ਕਰਦਾ ਔਰ ਅਸੀਂ ਸਾਡੀ ਪੂਰੀ ਸਰਕਾਰ ਇਸ ਕੰਮ 'ਤੇ ਲੱਗੀ ਹੋਈ ਹੈ, ਵਚਨਬੱਧ ਹੈ ਕਿ ਅਸੀਂ ਬੁੱਢਾ ਨਾਲਾ ਸਾਫ਼ ਕਰਾਂਗੇ, ਜਿਹਦੇ ਵਿੱਚ ਤੁਸੀਂ ਦੇਖ ਹੀ ਲਿਆ ਕਿ ਮੈਂ ਖੁਦ ਆਪਣਾ ਪੱਥਰ ਜੋ ਉਤਾਰਿਆ ਉੱਥੋਂ ਇੱਕ ਅਫਸਰਾਂ ਦੇ ਰੋਸ ਵਜੋਂ ਕਿ ਉਹਨਾਂ ਨੇ ਬਿਲਕੁਲ ਇਹ ਨੈਗਲੀਜੈਂਸੀ ਦਿਖਾਈ ਹੈ। ਹਜ਼ਾਰਾਂ ਕਰੋੜ ਰੁਪਇਆ ਇੱਧਰ ਉੱਧਰ ਕਰਕੇ ਵੀ ਕੋਈ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ। ਇਸ ਕਰਕੇ ਉੱਤੇ ਅਸੀਂ ਸਖਤ ਪਹਿਰਾ ਦੇਵਾਂਗੇ ਔਰ ਇਹਦੇ ਉੱਤੇ ਅਸੀਂ ਸਾਡੀ ਲੜਾਈ ਜਾਰੀ ਹੈ ਔਰ ਇਹਨੂੰ ਮਿਸ਼ਨ ਬਣਾ ਕੇ ਅਸੀਂ ਕੰਮ ਕਰਾਂਗੇ।
ਸਰ, ਕਿਵੇਂ ਨੂੰ ਅਪਡੇਟ ਕਰੋਗੇ ਹੁਣ ਫਿਊਚਰ ਤੁਸੀਂ?
ਗੋਗੀ ਜੀ, ਦੇਖਿਆ ਜਾਵੇ ਸਰਕਾਰ ਤਾਂ ਤੁਹਾਡੀ ਵੀ, ਅਗਰ ਤੁਹਾਡੀ ਸਰਕਾਰ ਦੇ ਅਫਸਰ ਹੀ ਨਹੀਂ ਕੰਮ ਕਰਨਗੇ ਤਾਂ ਫਿਰ ਤੁਸੀਂ ਕਿਵੇਂ ਕਰਨਗੇ?
ਯਾਰ, ਜਿਹੜੇ ਅਫਸਰ ਨਹੀਂ ਕੰਮ ਕਰਨਗੇ ਨਾ, ਸਾਨੂੰ ਸਿੱਧੇ ਕਰਨੇ ਆਉਂਦੇ ਆ, ਕਰਾਂਗੇ।
ਗੋਗੀ ਸਾਹਿਬ, ਗੱਲ ਕਰੀਓ।
ਉਹਨਾਂ ਤੇ ਕੰਮ ਕਰਾਵਾਂਗੇ ਜਿਨ੍ਹਾਂ ਨੇ ਇਹਦੇ 'ਚ ਗੜਬੜਾਂ ਕੀਤੀਆਂ ਨਾ, ਉਹਨਾਂ ਨੇ ਮੂਹਰੇ ਰੱਖ ਕੇ ਕੰਮ ਕਰਾਵਾਂਗੇ, ਨਾਲੇ ਪੁੱਛਾਂਗੇ ਕਿੱਥੇ ਕਿੱਥੇ ਕੀ ਕੀ ਕੀਤਾ ਉਹਨਾਂ ਨੇ।
ਗੋਗੀ ਸਾਹਿਬ।
ਲੱਗਦਾ ਵੀ ਲੈਣ ਹਾਜ਼ਰ ਕਰੋਗੇ ਅਫਸਰਾਂ ਨੂੰ?
ਸਭ ਕੁਝ ਕਰਾਂਗੇ, ਐਨ ਡੂੰਘਾਈ ਤੱਕ ਜਾ ਕੇ, ਜਿਹੜੀ ਹੱਦ ਤੱਕ ਜਾਣਾ ਪਿਆ ਗੁਰਪ੍ਰੀਤ ਗੋਗੀ ਉੱਥੇ ਜਾਊਗਾ।
ਜਿੱਥੇ ਵਿਧਾਇਕ ਗੁਰਪ੍ਰੀਤ ਗੋਗੀ ਬੁੱਢੇ ਨਾਲੇ ਦਾ ਨੀਂਹ ਪੱਥਰ ਤੋੜ ਕੇ ਆਪਣੀ ਸਰਕਾਰ ਖਿਲਾਫ ਬਗਾਵਤ ਖੋਲ ਰਿਹਾ ਹੈ, ਤਾਂ ਉੱਥੇ ਹੀ ਦੇਖਣਾ ਹੁਣ ਇਹ ਵੀ ਬਣਦਾ ਹੈ ਕਿ ਸਰਕਾਰ ਵੱਲੋਂ ਵਿਧਾਇਕ ਗੋਗੀ ਦੇ ਖਿਲਾਫ ਕੋਈ ਐਕਸ਼ਨ ਲਿਆ ਜਾਵੇਗਾ ਜਾਂ ਫਿਰ ਉਸ ਦਾ ਸਾਥ ਦਿੱਤਾ ਜਾਵੇਗਾ। ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਸੀਵਰੇਜ, ਪਾਣੀ ਅਤੇ ਕੂੜਾ ਕਰਕਟ ਦੀ ਸਮੱਸਿਆ ਨੂੰ ਦੇਖਦੇ ਹੋਏ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਮਿਸ਼ਨ ਕਲੀਨ ਅੰਮ੍ਰਿਤਸਰ ਗ੍ਰੀਨ ਅੰਮ੍ਰਿਤਸਰ ਤਹਿਤ ਆਪ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਆਪਣੀ ਟੀਮ ਸਣੇ ਅੱਜ ਬਟਾਲਾ ਰੋਡ ਪਹੁੰਚੇ, ਜਿੱਥੇ ਉਹਨਾਂ ਸਥਾਨਕ ਨਿਵਾਸੀਆਂ ਦੀਆਂ ਮੁਸ਼ਕਲਾਂ ਸੁਣੀਆਂ ਅਤੇ ਲੋਕਾਂ ਨੂੰ ਜਾਗਰੂਕ ਕੀਤਾ। ਅੰਮ੍ਰਿਤਸਰ ਉੱਤਰੀ ਵਿਧਾਨ ਸਭਾ ਹਲਕੇ ਦੀ ਨੁਮਾਇੰਦਗੀ ਕਰਨ ਵਾਲੇ ਆਮ ਆਦਮੀ ਪਾਰਟੀ ਦੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਵੱਲੋਂ ਸ਼ਹਿਰ ਦੇ ਵਿਕਾਸ ਅਤੇ ਲੋਕਾਂ ਦੀ ਸਿਹਤ ਸੰਭਾਲ ਦੇ ਲਈ Clean Amritsar Green Amritsar mission ਚਲਾਇਆ ਗਿਆ। ਇਸ ਦੌਰਾਨ ਕੁੰਵਰ ਵਿਜੇ ਪ੍ਰਤਾਪ ਲੋਕਾਂ 'ਚ ਖੁਦ ਵਿਚਰਦੇ ਨੇ।
ਲੋਕਾਂ ਨੂੰ ਸੀਵਰੇਜ ਪਾਣੀ ਅਤੇ ਕੂੜੇ ਚੁੱਕਣ ਦੀਆਂ ਆ ਰਹੀਆਂ ਸਮੱਸਿਆਵਾਂ ਉੱਤੇ ਬੋਲਦੇ ਹੋਏ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਕਿਹਾ ਕਿ ਸਾਰੀ ਸਮੱਸਿਆ ਜ਼ਿਆਦਾਤਰ ਇਸ ਕਾਰਨ ਆ ਰਹੀ ਹੈ ਕਿਉਂਕਿ ਪਿਛਲੇ 1.5 ਸਾਲ ਤੋਂ ਅੰਮ੍ਰਿਤਸਰ 'ਚ ਕਾਰਪੋਰੇਸ਼ਨ ਦੇ ਕੋਈ ਵੀ ਇਲੈਕਸ਼ਨ ਨਹੀਂ ਹੋਏ ਤੇ ਨਾ ਹੀ ਅੰਮ੍ਰਿਤਸਰ ਦੇ ਵਿੱਚ ਕੋਈ ਕੌਂਸਲਰ ਅਤੇ ਮੇਅਰ ਹੈ। ਵਿਧਾਇਕ ਕੁੰਵਰ ਵਿਜੇ ਪ੍ਰਤਾਪ ਨੇ ਅੱਗੇ ਕਿਹਾ ਕਿ ਬਹੁਤ ਜਲਦ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣ ਵਾਲਾ ਹੈ ਤੇ ਉਹ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਸਰਕਾਰ ਅੱਗੇ ਆਵਾਜ਼ ਚੁੱਕਣਗੇ ਕਿ ਅੰਮ੍ਰਿਤਸਰ ਦੇ ਵਿੱਚ ਕੌਂਸਲਰ ਦੇ ਇਲੈਕਸ਼ਨ ਕਰਵਾਏ ਜਾਣ।
ਐਕਚੁਅਲੀ ਦੇਖੋ, ਜ਼ਿਆਦਾ ਪ੍ਰੋਬਲਮ ਇਸ ਕਰਕੇ ਹੈ ਕਿ 1.5 ਸਾਲਾਂ ਤੋਂ ਕਾਰਪੋਰੇਸ਼ਨ ਦਾ ਇਲੈਕਸ਼ਨ ਨਹੀਂ ਹੋਇਆ ਹੈ। ਸਾਡੇ ਅੰਮ੍ਰਿਤਸਰ ਦੇ ਵਿੱਚ ਕੋਈ ਕਾਉਂਸਲਰ ਹੀ ਨਹੀਂ ਹੈ, ਕੋਈ ਮੇਅਰ ਨਹੀਂ ਹੈ। ਇਸ ਕਰਕੇ ਦੇਖੋ, ਹੁੰਦਾ ਕੀ ਹੈ, ਪਬਲਿਕ ਜਾਊਗੀ ਤਾਂ ਕਿੱਥੇ ਜਾਊਗੀ? ਪਬਲਿਕ ਉਸ ਬੰਦੇ ਨੂੰ ਹੀ ਪੁੱਛਦੀ ਹੈ ਜੋ ਸਾਹਮਣੇ ਹੁੰਦਾ ਹੈ। ਤਾਂ ਅਸੀਂ ਜਨਤਾ ਦੇ ਸਾਹਮਣੇ ਰਹਿੰਦੇ ਹਾਂ, ਤੇ ਇਸ ਕਰਕੇ ਸਾਡੀ ਜ਼ਿੰਮੇਵਾਰੀ ਜ਼ਿਆਦਾ ਵੱਧ ਗਈ ਹੈ। ਤੇ ਅਸੀਂ ਕਾਉਂਸਲਰ, ਮੰਨ ਲਓ ਮੇਰੇ ਏਰੀਏ ਦੇ ਵਿੱਚ 17 ਕਾਉਂਸਲਰ ਨੇ, 12 ਪੰਚਾਇਤ ਦੇ ਮਤਲਬ ਸਰਪੰਚ ਹੁੰਦੇ ਨੇ, ਤੇ ਉਹ ਸਾਰਿਆਂ ਦਾ ਕੰਮ ਵੀ ਮੈਨੂੰ ਦੇਖਣਾ ਪੈਂਦਾ ਹੈ। ਜ਼ਿੰਮੇਵਾਰੀ ਸਾਡੀ ਵੱਧ ਗਈ ਹੈ, ਕਾਰਨ ਕਿ ਜਨਤਾ ਉਸ ਬੰਦੇ ਨੂੰ ਹੀ ਪੁੱਛੇਗੀ, ਉਸ ਬੰਦੇ ਨੂੰ ਹੀ ਸਵਾਲ ਕਰੇਗੀ ਜੋ ਬੰਦਾ ਸਾਹਮਣੇ ਦਿਖਾਈ ਦੇਗਾ। ਤਾਂ ਅਸੀਂ ਸਾਹਮਣੇ ਹੁੰਦੇ ਹਾਂ ਜਨਤਾ ਦੇ ਵਿੱਚ, ਜਨਤਾ ਦੇ ਨਾਲ। ਤੇ ਅਸੀਂ ਕਹਾਂਗੇ ਆਪਣੇ ਮਤਲਬ ਸਰਕਾਰ ਨੂੰ, ਵਿਧਾਨ ਸਭਾ ਦਾ ਸੈਸ਼ਨ ਆ ਰਿਹਾ ਹੈ, ਅਸੀਂ ਇਹੀ ਮੰਗ ਕਰਾਂਗੇ ਕਿ ਕਾਰਪੋਰੇਸ਼ਨ ਦਾ ਇਲੈਕਸ਼ਨ ਹੋਵੇ, ਕਿਉਂਕਿ ਜੋ ਸਭ ਤੋਂ ਵੱਡੀ ਸਮੱਸਿਆ ਹੈ ਸੀਵਰੇਜ ਦੀ ਸਮੱਸਿਆ, ਸਾਫ਼ ਪਾਣੀ ਪੀਣ ਵਾਸਤੇ ਨਹੀਂ ਮਿਲ ਰਹੀ ਹੈ, ਕੂੜਾ ਨਹੀਂ ਚੁੱਕਿਆ ਜਾ ਰਿਹਾ ਹੈ, ਤੇ ਜਿਹੜੀ ਕੰਪਨੀ ਨੂੰ ਠੇਕਾ ਦਿੱਤਾ ਗਿਆ ਹੈ, ਇੱਕ ਵੱਡੀ ਮਲਟੀਨੈਸ਼ਨਲ ਕੰਪਨੀ ਹੈ, ਉਹਦਾ ਕੰਮ ਵੀ ਠੀਕ ਨਹੀਂ ਹੈ, ਲੋਕ ਪਰੇਸ਼ਾਨ ਹੋ ਰਹੇ ਨੇ। ਤੇ ਅਸੀਂ ਜਨਤਾ ਦੇ ਵਿੱਚ ਹਾਂ। ਬੇਸਿਕਲੀ ਦੇਖੋ ਹੈ ਕਿ ਰਾਜਨੀਤੀ ਦੇ ਵਿੱਚ ਕੀ ਹੁੰਦਾ ਹੈ, ਅਸੀਂ IPS ਦੀ ਨੌਕਰੀ ਛੱਡ ਕੇ ਆਏ ਹਾਂ, 10 ਸਾਲ ਦੀ ਨੌਕਰੀ ਸੀਗੀ। ਮਤਲਬ ਕੀ ਹੈ ਕਿ ਅਸੀਂ ਰਾਜਨੀਤੀ ਨੂੰ ਬਦਲਣ ਵਾਸਤੇ ਆਏ ਸੀ, ਲੇਕਿਨ ਅੱਜ ਦੇਖੋ ਰਾਜਨੀਤੀ ਸਾਨੂੰ ਬਦਲਣਾ ਚਾਹ ਰਹੀ ਹੈ। ਇਹੀ ਹੈ, ਲੋਕੀ ਪੋਲਿਟਿਕਸ ਨੂੰ ਕਿਉਂ ਲਾਈਕ ਨਹੀਂ ਕਰਦੇ? ਅੱਜ ਰਾਜਨੀਤੀ ਮੈਨੂੰ ਬਦਲਣਾ ਚਾਹ ਰਹੀ ਹੈ, ਲੇਕਿਨ ਮੈਂ ਆਪਣੇ ਸਾਰੇ ਭੈਣ ਭਰਾਵਾਂ ਦੇ ਨਾਲ ਮਿਲ ਕੇ ਅਸੀਂ ਰਾਜਨੀਤੀ ਨੂੰ ਬਦਲਣਾ ਚਾਹ ਰਹੇ ਹਾਂ, ਤੇ ਇਹ ਦਵੰਦ ਚੱਲ ਰਿਹਾ ਹੈ।
ਜਿੱਥੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਵਿਧਾਨ ਸਭਾ ਸੈਸ਼ਨ ਦੇ ਦੌਰਾਨ ਅੰਮ੍ਰਿਤਸਰ ਦੇ ਵਿੱਚ ਕੌਂਸਲਰ ਅਤੇ ਮੇਅਰ ਦੀ VOTING ਨੂੰ ਲੈ ਕੇ ਆਵਾਜ਼ ਚੁੱਕਣ ਦਾ ਦਾਅਵਾ ਕੀਤਾ ਹੈ, ਤਾਂ ਉੱਥੇ ਦੇਖਣਾ ਹੁਣ ਇਹ ਹੋਵੇਗਾ ਕਿ ਸਰਕਾਰ ਕੌਂਸਲਰ ਦੀਆਂ ਚੋਣਾਂ ਕਰਵਾਏਗੀ ਜਾਂ ਫਿਰ ਨਹੀਂ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਅੱਜ ਦੇ ਬੁਲੇਟਿਨ 'ਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।